ਨਾਟ ਕੋ ਸੰਕੋਚ ਕਰੇ ਉਹਨੂੰ ਫਤੇ ਵੀ ਫਤੇ ਬੁਲਾ ਜੰਦੀ ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ ਵਿੱਚ ਸੰਗਤਾ ਫਤੇ ਪਾਈ ਦੀਏ ਜਦੋਂ ਸਤ ਸੰਗਤ ਵਿੱਚ ਆ ਜਾਈਏ ਉਦੋਂ ਗੱਜ ਕੇ ਫਤੇ ਬੁਲਾਈ ਦੀ ਬੁਲਾਈ ਦੀਏ ਮਹਾਰਾਜ ਗੁਰੂ ਕਲਗੀ ਧਰਜੀ ਨੇ ਖਾਲਸਾ ਸਾਜ ਕੇ ਝੋਲੀ ਵਿੱਚ ਫਤੇ ਦਾ ਨਾਰਾ ਪਾਇਆ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਪੁੱਛਦੇ ਆ ਕਲਗੀਆਂ ਵਾਲਿਆ ਖਾਲਸਾ ਸਾਜਣੇ ਤੋਂ ਪਹਿਲਾਂ ਸਾਰੇ ਸਤ ਕ੍ਰ tartar ਕਹਿੰਦੇ ਸੀ ਸੁਝੇ ਹੋਣ ਆਖਿਆ ਕਿ ਫਤੇਕ ਜਾਉਣੀ ਹੈ ਫਤੇ ਬੁਲਾਉਣੀ ਲਾਜ਼ਮੀ ਹੋ ਗਈ ਮਹਾਰਾਜ ਕਹਿੰਦੇ ਭਾਈ ਸਾਹਿਬ ਬਿਲਕੁਲ ਭਾਈ ਸਾਹਿਬ ਨੇ ਸਵਾਲ ਕੀਤਾ ਮਹਾਰਾਜ ਫਿਰ ਦੱਸੋ ਜਿਹੜਾ ਗੱਜ ਕੇ ਫਤੇ ਬੁਲਾਉਂਦਾ ਹੈ ਉਹਦੇ ਵੱਲ ਦ੍ਰਿਸ਼ਟੀ ਕਿ ਹੋ ਗਈ ਉਹਨੂੰ ਖੁਸ਼ੀਆਂ ਕਿੰਨੀਆਂ ਦੋਗੇ ਮਹਾਰਾਜ ਕਹਿੰਦੇ ਜਿਹੜਾ ਗੱਜ ਕੇ ਫਤੇ ਬੁਲਾਉ ਗੁਰੂ ਗੋਬਿੰਦ ਸਿੰਘ ਦੇ ਮੁਖ ਦੇ ਦਰਸ਼ਕ ਹੋਏਗਾ ਮਹਾਰਾਜ ਜੇ ਕੋਈ ਥੋੜਾ ਜਿਹਾ ਘਿਲਾ ਪੈਰਾ ਰੱਖੇ ਸਤਗੁਰੂ ਕਹਿੰਦੇ ਉਹਦੇ ਵੱਲ ਸੱਜਾ ਮੋੜਾ ਹੁਣ ਗੁਰੂ ਦਾ ਮੋਢਾ ਮਲ ਜਾਣਾ ਵੀ ਛੋਟੀ ਜੀ ਖੇਡ ਥੋੜੇ ਨਾ ਇਤਿਹਾਸ ਪੜੋ ਅੱਜ ਵੀ ਬਾਬਾ ਮੱਖਣ ਸ਼ਾ ਲੁਬਾਣਾ ਕੂਕ ਕੂਕ ਕੇ ਕਹਿੰਦਾ ਦੁਨੀਆਂ ਦੇ ਲੋਕੋ ਜੇ ਤਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਮੇਰੇ ਡੁੱਬਦੇ ਬੇੜੇ ਨੂੰ ਮੋਢਾ ਨਾ ਲੱਗਦਾ ਮੱਖਣ ਨੇ ਡੁੱਬ ਕੇ ਮਰ ਜਾਣਾ ਸੀ ਅਜ ਇਤਿਹਾਸ ਅੰਦਰ ਕਿੰਨੇ ਜਾਣਨਾ ਸੀ ਕਿ ਭਾਈ ਗੁਰੂ ਲਾਦੋਰੇ ਵਾਲਾ ਬਾਬਾ ਮੱਖਣ ਸ਼ਾ ਲੁਬਾਣਾ ਕੌਣ ਹੋ ਯਾਰ ਮਹਾਰਾਜ ਬਾਦਸ਼ਾਹ ਹੁਣ ਦੱਸੋ ਜਿਹੜਾ ਮੂਠੀ ਹੌਲੇ ਦੇ ਜਵਾਬ ਦੇ ਦਿੰਦਾ ਕਈ ਸ਼ੇਰੀ ਹਿਲਾ ਦਿੰਦੇ ਆ ਜਾਂ ਕੱਲਾ ਕਹਿੰਗੇ ਫਤਿਹ ਜੀ ਫਤਿਹ ਮਹਾਰਾਜ ਉਹਨਾਂ ਵੱਲ ਦ੍ਰਿਸ਼ਟੀ ਕਿਦਾਂ ਦੀ ਸਤਿਗੁਰੂ ਕਹਿੰਦੇ ਖੁਸ਼ੀਆਂ ਵਧਣੀਆਂ ਨਹੀਂ ਘਟਣਗੀਆਂ ਉਹਨਾਂ ਵੱਲ ਖੱਬਾ ਮੋੜਾ ਤੇ ਸਤਿਗੁਰੂ ਫਿਰ ਇਹ ਵੀ ਦਾਸੀ ਦਿਓ ਜਿਹੜਾ ਕਵਾਇਆ ਪੁੰਦਾ ਹੀ ਨਹੀਂ ਅੱਜ ਅਸੀਂ ਸਾਹਮਣੇ ਆਉਂਦਾ ਗੁਰਸਿੱਖ ਵੇਣੇ ਆ ਨਾ ਸਾਨੂੰ ਆਕੜ ਹੀ ਨਹੀਂ ਹੋ ਗਈ ਅਸੀਂ ਬਾਣਾ ਕੀ ਪਾ ਲਈਦਾ ਸੋਨਾ ਤੇ ਮਾਲਾ ਕੀ ਸਜਾ ਲਈਦਾ ਅਸੀਂ ਮੂੰਹ ਪਾਸੇ ਨੂੰ ਕਰਕੇ ਤੁਰ ਪੈਣੇ ਕਿਤੇ ਨੂੰ ਫਤਿਹ ਨਾ ਬੁਲਾਉਣੀ ਪੈ ਜਾਵੇ ਮਹਾਰਾਜ ਜਿਹੜਾ ਕਮਾਇਆ ਵੀ ਕੁੰਦਾ ਨਹੀਂ ਨਾ ਉਹਦੇ ਵੱਲ ਗੁਰੂ ਦਾ ਨਾ ਖੱਬਾ ਮੋਢਾ ਨਾ ਸੱਜਾ ਮੋਢਾ ਉਹਦੇ ਵੱਲ ਗੁਰੂ ਦੀ ਪਿੱਠ ਹੁੰਦੀ ਆ ਕਿਉਂਕਿ ਜੇ ਸਿੱਖ ਨੂੰ ਸਿੱਖ ਬੰលਿਆਂ ਵੇਖ ਕੇ ਉਹਦੇ ਹਿਰਦੇ ਦੇ ਵਿੱਚ ਪ੍ਰੇਮ ਨਾ ਆਵੇ ਮਰਜ ਕਹਿੰਦੇ ਇਹ ਸਮਝੋ ਤੁਹਾਡੇ ਅੰਦਰ ਅਜੇ ਸਿੱਖੀ ਦੀ ਭਾਵਨਾ ਪ੍ਰਗਟ ਹੀ ਨਹੀਂ ਹੋਈ ਤੇ ਪਿਆਰ ਵਾਲੇ ਜੁੜ ਕੇ ਬੈਠੇ ਹੋ ਚਕਾਓ ਸੀਸ ਗੁਰੂ ਕਲਗੀ ਧਰ ਦਾ ਸੁੰਦਰ ਸਰੂਪ ਨੇਤਰਾ ਸਾਹਮਣੇ ਲਿਆ ਕੇ ਮੇਰੇ ਸਤਿਗੁਰਾਂ ਦੇ ਸੋਹਣੇ ਚਰਨਾਂ ਤੇ ਲਾਵੋ ਮਸਤਕ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ